ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਦਲਜੀਤ ਸਿੰਘ ਜੋ ਕਿ ਸੋਲ੍ਹਵਾਂ ਕਬੱਡੀ ਕੱਪ ਕਰਵਾ ਰਹੇ ਨੇ, ਸਾਰੇ ਸਾਰੇ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਨਾਲ ਸਰਦਾਰ ਬੁੱਲਾ ਸਿੰਘ ਜੋ ਯੂ ਐਸ ਏ, ਉਹਨਾਂ ਨੇ ਇਸ ਗੇਮ ਦਾ, ਕਬੱਡੀ ਟੂਰਨਾਮੈਂਟ ਦਾ ਉਦਘਾਟਨ ਕੀਤਾ ਹੈ ਤੇ ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਸਹਿਯੋਗ ਦੇ ਰਹੇ ਨੇ ਸਰਦਾਰ ਦਲਜੀਤ ਸਿੰਘ ਦਾ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਬੜੇ ਟੂਰਨਾਮੈਂਟ ਬੜਾ ਸਕਸੈਸਫੁਲ ਹੋ ਰਿਹਾ ਹੈ ਤੇ ਸਾਰੇ ਸੱਜਣ ਵੀਰ ਵੀਰ ਸਾਰੇ ਇੱਥੇ ਪਹੁੰਚੇ ਹੋਏ ਨੇ। ਸਰਦਾਰ ਬੁੱਲਾ ਸਿੰਘ, ਸਰਦਾਰ ਜੱਗਰ ਸਿੰਘ, ਸਰਦਾਰ ਮੱਘਰ ਸਿੰਘ, ਇਹ ਸਾਰੇ ਇਹਨਾਂ ਦਾ ਟੀਮ ਜਿਹੜੀ ਪੂਰੀ ਅਮਰੀਕਾ ਤੋਂ ਇੱਥੇ ਪਹੁੰਚੀ ਹੈ ਤੇ ਪੂਰਾ ਸਹਿਯੋਗ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵਧਾਈ ਦੇਣਾ ਚਾਹੁੰਦਾ ਜੀ। ਮੈਂ ਅੱਗੇ ਵੀ ਗੱਲ ਕਰ ਰਿਹਾ ਸੀ, ਜੇ ਇਸ ਤਰੀਕੇ ਦੇ ਟੂਰਨਾਮੈਂਟ ਹੁੰਦੇ ਰਹਿਣਗੇ, ਗਰਾਊਂਡਾਂ ਬਚੀਆਂ ਰਹਿਣਗੀਆਂ, ਬੱਚੇ ਆਉਂਦੇ ਰਹਿਣਗੇ ਗਰਾਊਂਡਾਂ 'ਚ ਤੇ ਜਿਹੜੀ ਅਗਲੀ ਪਨੀਰੀ ਤਿਆਰ ਹੁੰਦੀ ਰਹੂਗੀ। ਸਾਡਾ ਇਹ ਬੇਸਿਕਲੀ ਸੱਭਿਆਚਾਰ ਆ, ਜਿਹੜੀ ਕਬੱਡੀ, ਮਾਂ ਖੇਡ ਕਬੱਡੀ ਜਿਹੜੀ ਏ, ਜੇ ਇਹ ਬਚੀ ਰਹੀ ਤੇ ਜਿਹੜੀਆਂ ਬਾਕੀ ਚੀਜ਼ਾਂ ਜਿਹੜੀਆਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ, ਜੇ ਤਾਂ ਖੇਡ ਖੇਡ ਆਪਣੇ ਹੱਥੋਂ ਗਵਾ ਲਈ, ਫਿਰ ਆਪਣੇ ਪੱਲੇ ਕੁਛ ਨਹੀਂ। ਬਹੁਤ ਚੰਗਾ ਲੱਗ ਰਿਹਾ ਜੀ, ਬਹੁਤ ਆਪਣੇ ਜੀ ਮਿਲ ਰਹੇ ਆ। ਗੇਮ ਖੇਡਣ, ਗੇਮ ਦੇਖਣ ਦਾ ਤਾਂ ਮਜ਼ਾ ਆਉਂਦਾ ਹੀ ਆਉਂਦਾ, ਪਰ ਜਿਹੜੇ ਆਪਣੇ ਸੱਜਣ ਮਿਲਦੇ ਆ ਇਸ ਬਹਾਨੇ ਇੱਥੇ ਇਕੱਠੇ ਹੋ ਕੇ ਇੱਕ ਦੂਜੇ ਨਾਲ ਮੇਲ ਮਿਲਾਪ ਹੁੰਦਾ, ਬਹੁਤ ਚੰਗਾ ਲੱਗਦਾ, ਬਹੁਤ ਸਕੂਨ ਮਿਲਦਾ।
ਹਾਂਜੀ ਗੁਰੂ ਜੀ, ਕੀ ਕਹਿਣਾ ਚਾਹੋਗੇ? ਅੱਜ ਸੋਲ੍ਹਵਾਂ ਕਬੱਡੀ ਕੱਪ ਹੋ ਰਿਹਾ ਨਡਾਲਾ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਫਰੈਂਡ ਸਪੋਰਟਸ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਸੋਲ੍ਹਵਾਂ ਕਬੱਡੀ ਕੱਪ ਬੜੀ ਸ਼ਾਨ ਦੇ ਨਾਲ ਨਡਾਲੇ ਵਿਖੇ ਕਰਾਇਆ ਜਾ ਰਿਹਾ, ਜਿਸ ਦੇ ਸਰਪ੍ਰਸਤ ਮੇਰਾ ਵੀਰ ਦਲਜੀਤ ਨਡਾਲਾ ਤੇ ਇਹਨਾਂ ਦੇ ਸਾਰੇ ਹੀ ਮੈਂਬਰ ਸਾਹਿਬਾਨ ਅੱਜ ਵਧਾਈ ਦੇ ਪਾਤਰ ਨੇ ਕਿ ਐਡਾ ਵੱਡਾ ਕੱਪ, ਐਡੇ ਵੱਡੇ ਮਹਾਨ ਖਿਡਾਰੀ ਮੈਂ ਦੇਖ ਰਿਹਾ ਕਿ ਅਹ, ਅਰਸ਼ ਆਪਣਾ ਚੋਹਲਾ ਸਾਹਿਬ ਵਾਲਾ ਮੁੰਡਾ, ਉਹ ਟੀਮ ਖੇਡਣ ਰਹੀ ਆ ਤੇ ਸ਼ਾਮ ਨੂੰ ਮੈਚ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਵੀ ਜਿਹੜਾ ਹੈਗਾ ਉਹ ਵੀ ਹੋਣਾ ਤੇ ਬਹੁਤ ਅੱਛਾ ਸੁਨੇਹਾ ਹੁੰਦਾ ਵਾ ਇਲਾਕੇ ਦੇ ਵਿੱਚ। ਜੇ ਅੱਜ ਨਿੱਕੇ ਨਿੱਕੇ ਬੱਚੇ ਇਸ ਟੂਰਨਾਮੈਂਟ ਨੂੰ, ਇਸ ਕਬੱਡੀ ਦੇ ਖਿਡਾਰੀਆਂ ਨੂੰ ਦੇਖਣ ਆਏ ਆ ਤੇ ਖੇਡਾਂ ਨੂੰ ਉਤਸ਼ਾਹ ਕਰਨ ਦੇ ਲਈ ਇਹ ਬਹੁਤ ਵੱਡਾ ਹੰਭਲਾ ਆ ਤੇ ਸਾਰੇ ਹੀ ਫਰੈਂਡਸ ਕਲੱਬ ਦੇ ਮੈਂਬਰ ਸਾਹਿਬਾਨ ਜਿੰਨੇ ਇੱਥੇ, ਉਹਨਾਂ ਸਾਰਿਆਂ ਨੂੰ ਵਧਾਈ ਤੇ ਜਿੰਨੇ ਇੱਥੇ ਲੋਕ ਆਏ ਆ ਉਹਨਾਂ ਨੂੰ ਜੀ ਆਇਆਂ ਕਹਿੰਦਾ।
ਜੀ, ਪਹਿਲਾਂ ਤੇ ਸਾਰੇ ਜਿੰਨੇ ਵੀ ਦਰਸ਼ਕ ਦੇਖ ਰਹੇ ਆ Apna pind Nadala ਚੈਨਲ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਸਰਦਾਰ ਦਲਜੀਤ ਸਿੰਘ ਜੀ ਦੇ ਸੱਦੇ ਤੇ ਆਏ ਆ। ਹੈ ਤੇ ਸਾਡੇ ਤੋਂ ਜੂਨੀਅਰ ਨੇ, ਸਾਡੇ ਤੋਂ ਇੱਕ ਕਲਾਸ ਪਿੱਛੇ ਹੁੰਦੇ ਸੀ ਜਦੋਂ ਅਸੀਂ ਦਸਵੀਂ ਪੜ੍ਹਦੇ ਸਾਂ। ਤੇ ਚਲੋ ਅੱਜ ਸਬੱਬੀ ਇਹਨਾਂ ਦੇ ਨਾਲ ਮਤਲਬ ਮੁਲਾਕਾਤ ਹੋਈ, ਇਹਨਾਂ ਨੇ ਸਾਨੂੰ ਇਨਵਾਈਟ ਕੀਤਾ। ਬਹੁਤ ਵਧੀਆ ਉਪਰਾਲਾ ਹੈ, ਸਾਡੇ ਇਸ ਏਰੀਏ ਦਾ ਮਾਣ ਨੇ।
ਹਰੇਕ ਸਾਲ ਟੂਰਨਾਮੈਂਟ ਕਰਾਉਂਦੇ ਨੇ, ਇਹ ਸੋਲ੍ਹਵਾਂ ਟੂਰਨਾਮੈਂਟ ਹੈ ਇਹਨਾਂ ਦਾ। ਮੇਨ ਗੱਲ ਇਹ ਆ ਵੀ ਜਿਹੜੇ ਅੱਗੋਂ ਨਵੀਂ ਜਨਰੇਸ਼ਨ, ਆਪਣੀ ਨਵੇਂ ਬੱਚੇ ਆ, ਕਬੱਡੀ ਨਾਲ ਜੁੜਦੇ ਨੇ। ਦੂਸਰਾ, ਕਬੱਡੀ ਦੇ ਨਾਲ ਜੁੜਨ ਦੇ ਨਾਲ ਨਾਲ ਨਸ਼ਿਆਂ ਤੋਂ ਵੀ ਦੂਰ ਰਹਿੰਦੇ ਨੇ। ਤੇ ਇਹ ਮੇਨ ਆ ਵੀ ਜਿਹੜੀ ਆਪਾਂ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਸੇਧ ਦਈਏ। ਤੇ ਬਾਕੀ ਸਾਰੇ ਯਾਰ ਬੇਲੀ ਪੁਰਾਣੇ ਆਪਣੇ ਮਿਲ ਜਾਂਦੇ ਨੇ, ਮਤਲਬ ਮਹਾਕੁੰਭ ਹੀ ਕਬੱਡੀ ਦਾ ਲਾ ਲਓ ਵੀ ਲੱਗਿਆ ਪਿਆ। ਹਾਂਜੀ।
ਪਹਿਲੀ ਗੱਲ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਤਹਿ ਦਿਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਹੁਤ ਹੀ ਵਧੀਆ ਭਾਜੀ ਅਰੇਂਜਮੈਂਟ ਆ, ਬਹੁਤ ਹੀ ਵਧੀਆ ਜੋ ਉਪਰਾਲਾ ਕੀਤਾ ਗਿਆ ਕਬੱਡੀ ਮਹਾਕੁੰਭ ਦਾ, ਬਹੁਤ ਹੀ ਵਧੀਆ। ਬੱਚਿਆਂ ਦੇ ਲਈ ਗਾਂਹ ਸੇਧ ਮਿਲਦੀ ਆ, ਕੋਈ ਨਸ਼ੇ ਤੋਂ ਰਹਿਤ ਬੱਚੇ ਹੁੰਦੇ ਆ। ਉਹ ਸਭ ਤੋਂ ਵੱਡੀ ਮੇਨ ਗੱਲ ਇਹ ਆ ਕਿ ਬੱਚੇ ਮੋਬਾਈਲ ਗੇਮਾਂ ਦੇ ਵਿੱਚ ਵੜ ਗਏ ਨੇ ਤੇ ਦੂਜੀਆਂ ਗੇਮਾਂ ਨੂੰ ਘੱਟ ਦੇਖਦੇ ਨੇ। ਜਿਹੜੀ ਸਰੀਰਕ ਖੇਡ ਆ ਸਾਡੇ ਲਈ, ਉਹ ਬਹੁਤ ਜ਼ਰੂਰੀ ਆ। ਉਹ ਸਾਨੂੰ ਬਾਬੇ ਨਾਨਕ ਦਾ ਵੀ ਇਹੀ ਆ ਕਿ ਕਿਰਤ ਕਰੋ, ਕਿਰਤ ਵੀ ਇਹੀ ਵਿੱਚ ਆ ਜਾਂਦੀ ਆ ਕਿ ਆਪਣੀ ਸਰੀਰ ਦੀ ਮਿਹਨਤ ਜ਼ਰੂਰ ਕਰੋ।
ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਵੱਲੋਂ ਦਾਸ ਜਥੇਦਾਰ ਗੁਰਦੇਵ ਸਿੰਘ ਜੀ ਮੁਖੀ, ਸਾਡੇ ਨਾਲ ਜ- ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ, ਜੱਸਾ ਸਿੰਘ ਰਾਮਗੜੀਆ ਮਿਸਲ ਦੇ ਮੁਖੀ, ਸਾਡੇ ਨਾਲ ਬਾਬਾ ਕਸ਼ਮੀਰਾ ਸਿੰਘ ਜੀ ਤੇ ਬਾਬਾ ਨਿਸ਼ਾਨ ਸਿੰਘ ਜੀ, ਜੋ ਕਿ ਇਸ ਇਲਾਕੇ ਦੇ ਬਹੁਤ ਹੀ ਮਹਾਨ ਚੜ੍ਹਦੀ ਕਲਾ ਦੇ ਨੇ, ਬਾਬਾ ਦਿਆਲ ਸਿੰਘ ਜੀ, ਬਾਬਾ ਬਲਵੀਰ ਸਿੰਘ ਜੀ ਓਟਪੁਰ ਤੋਂ, ਬਾਬਾ ਮਨਿੰਦਰ ਸਿੰਘ ਜੀ ਖਹਿਰਾ ਤੇ ਸਾਰੀਆਂ ਸੰਗਤਾਂ ਦਲ ਪੰਥ ਦੇ ਸਿੰਘ ਜਿਹੜੇ ਆਏ ਨੇ ਇਸ ਨਡਾਲੇ ਦੀ ਧਰਤੀ ਦੇ ਉੱਤੇ, ਜੋ ਹਰ ਸਾਲ ਟੂਰਨਾਮੈਂਟ ਦਲਜੀਤ ਸਿੰਘ ਵੱਲੋਂ ਕਰਵਾਇਆ ਜਾਂਦਾ, ਇਹ ਬੜਾ ਇੱਕ ਸ਼ਲਾਘਾ ਦਾ ਯੋਗ ਹੈ। ਬੜਾ ਇਹਦਾ ਧੰਨਵਾਦ ਦਲ ਪੰਥ ਵੱਲੋਂ ਕੀਤਾ ਜਾਂਦਾ ਕਿ ਨਸ਼ਿਆਂ ਦਾ ਜਿਹੜਾ ਦਰਿਆ ਵਗਦਾ, ਉਹਨੂੰ ਠੱਲ ਪਾਉਣ ਵਾਸਤੇ ਸਾਡੇ ਜਿਹੜੇ ਮੇਰੇ ਵੀਰ ਨੌਜਵਾਨ ਜਿਹੜਾ ਉਪਰਾਲਾ ਕਰਦੇ ਨੇ ਵੱਖ-ਵੱਖ ਨਗਰਾਂ ਤੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ, ਉਹਨਾਂ ਸਾਰਿਆਂ ਦਾ ਦਾਸ ਆਪਣੇ ਸਾਰੇ ਦਲਾਂ ਵੱਲੋਂ ਧੰਨਵਾਦ ਕਰਦਾ ਤੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਨੂੰ ਚੜ੍ਹਦੀ ਕਲਾ 'ਚ ਰੱਖਣ, ਇਸੇ ਤਰ੍ਹਾਂ ਜਿਹੜੇ ਸਮਾਗਮ ਜਿਹੜੇ ਹੁੰਦੇ ਰਹਿਣ। ਵਾਹਿਗੁਰੂ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਦੀ ਫੌਜ ਦੇ ਨਾਲ ਨਡਾਲਾ ਪਿੰਡ ਵਿਖੇ ਪਹੁੰਚੇ ਹਾਂ, ਜਿੱਥੇ ਕਿ ਕਬੱਡੀ ਦਾ ਟੂਰਨਾਮੈਂਟ ਹਰ ਸਾਲ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ। ਵੀ ਜਿਹੜੇ ਇਹ ਪ੍ਰਬੰਧਕ ਆ, ਇਹ ਪ੍ਰਬੰਧਕਾਂ ਦਾ ਬਹੁਤ ਹੀ ਵਧੀਆ ਪ੍ਰਬੰਧ ਆ। ਇੱਥੇ ਆਉਣ ਨਾਲ ਇੱਕ ਇਦਾਂ ਦਾ ਲੱਗਦਾ ਜਿੱਦਾਂ ਨਸ਼ਿਆਂ ਦਾ ਦਰਿਆ ਹੁਣ ਖਤਮ ਹੁੰਦਾ ਜਾ ਰਿਹਾ, ਠੀਕ ਹੈ ਨਾ? ਇਹ ਇਸ ਨੂੰ ਜਿਹੜੇ ਇਹ ਟੂਰਨਾਮੈਂਟ ਕਰਾਉਂਦੇ ਆ ਪ੍ਰਬੰਧਕ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਰੇ ਹੀ ਪਿੰਡਾਂ 'ਚ ਔਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਰਲ ਮਿਲ ਕੇ ਇਹ ਉਪਰਾਲੇ ਕਰਨੇ ਚਾਹੀਦੇ ਹਨ ਕਿ ਜਿਹੜੇ ਕਿ ਇਸ ਤਰ੍ਹਾਂ ਦੇ ਖੇਡਾਂ ਵਿੱਚ ਸਾਰਿਆਂ ਨੂੰ ਹਿੱਸਾ ਦਿੱਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਦਲਜੀਤ ਸਿੰਘ ਨਡਾਲਾ ਜੀ, ਜਿਨ੍ਹਾਂ ਦੇ ਉਦਮਾਂ ਸਦਕਾ, ਐਨ ਆਰ I ਭਰਾਵਾਂ ਦੇ ਸਹਿਯੋਗ ਸਦਕਾ ਸੋਲ੍ਹਵਾਂ ਜਿਹੜਾ ਕਬੱਡੀ ਕੱਪ ਕਰਾਇਆ ਜਾ ਰਿਹਾ। ਇਹਦੇ ਨਾਲ ਜਿਹੜੇ ਬੱਚੇ ਆ, ਸਾਡੇ ਨੌਜਵਾਨ, ਸਾਡੀ ਪੀੜ੍ਹੀ ਜਿਹੜੀ ਆ, ਉਹ ਗਰਾਊਂਡਾਂ ਨਾਲ ਜੁੜੂਗੀ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਡੀ ਨਵੀਂ ਪੀੜ੍ਹੀ ਨੂੰ ਸੇਧ ਮਿਲ ਸਕੇ, ਨਵੀਂ ਜਿਹੜੀ ਸਾਡੀ ਜਨਰੇਸ਼ਨ ਆ, ਉਹ ਗਰਾਊਂਡਾਂ ਨਾਲ ਜੁੜ ਸਕੇ।
ਅੱਜ ਅਸੀਂ ਇੱਥੇ ਦਲਜੀਤ ਵੀਰ ਨੇ ਕੱਪ ਕਰਾਇਆ ਹੈ ਔਰ ਮੈਂ ਪਹਿਲਾਂ ਵੀ ਕਿਹਾ ਹੈ ਕਿ ਜਿਵੇਂ ਸਰਕਾਰ ਨਸ਼ਿਆਂ ਦੇ ਖਿਲਾਫ ਸਰਕਾਰ ਨੇ ਮੁਹਿੰਮ ਚਲਾਈ ਹੈ, ਪਰ ਇਹ ਸਭ ਤੋਂ ਵੱਡੀ ਮੁਹਿੰਮ ਇਹ ਆ, ਜਿਹੜੇ ਕਬੱਡੀ ਖੇਡ ਮੇਲੇ ਨੇ, ਇਹ ਸਭ ਤੋਂ ਵੱਡੀ ਮੁਹਿੰਮ ਆ, ਇਸ ਤੋਂ ਵੱਡੀ ਕੋਈ ਮੁਹਿੰਮ ਨਹੀਂ। ਨੌਜਵਾਨਾਂ ਦੀ ਸੋਚ ਨੂੰ ਅਗਰ ਕੋਈ ਚੀਜ਼ ਬਦਲਦੀ ਆ ਤੇ ਕਬੱਡੀ ਖੇਡ ਮੇਲੇ। ਸੋ ਵਿਚਾਰਾਂ ਨੂੰ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗੋਰੇ ਦੀ ਕਮਰਾ ਗੱਭਰੂ ਪਾਉਂਦਾ ਹੋਇਆ ਰੇਡ ਤੇ ਸਾਹਮਣੇ
ਸਾਡੇ ਸਾਬੀ ਸਿਨੇਮਾ ਤੋਂ ਦਾ ਮਨੀਲਾ, ਬਿੱਟਾ ਭੰਡਾਰ ਮਨੀਲਾ। ਉਹ ਕਹਿੰਦੇ ਮਿਲਖੇ ਦੇ ਨਾਲ ਟੱਕਰ ਹੋਈ ਆ, ਉਹ ਕਹਿੰਦੇ ਮਿਲਖਾ ਦੇ ਨਿੰਜਾ, ਉਹ ਕਮਾਲ ਹੋਈ ਜਾਂਦੀ ਹੈ। ਉਹ ਦੁਨੀਆ ਕਬੱਡੀ ਤੇ ਦਿਆਲ ਹੋਈ ਜਾਂਦੀ ਹੈ, ਦੁਨੀਆ ਕਬੱਡੀ ਤੇ ਦਿਆਲ ਹੋਈ ਜਾਂਦੀ ਹੈ। ਲਓ ਬਿਜਲੀ ਦੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਕਲੇਰ ਸਾਹਿਬ ਪੈ ਗਈ ਹੈ, ਬਿਜਲੀ ਆ ਗਿਆ।
ਬਿਜਲੀ ਕਬੱਡੀ ਪਾ ਰਹੀ ਹੈ ਅੱਜ। ਕਬੱਡੀ ਤਿੰਨ ਸੌ ਪੈਂਹਠ ਤੇ ਲਾਈਵ ਚੱਲ ਰਿਹਾ। ਸਾਡੇ ਸੇਵਕ ਹੁਣੀ, ਸਾਡੇ ਹੈਪੀ ਹੁਣੀ, ਆਓ।
ਰਾਤ ਤੂਫਾਨ, ਉਹ ਤੂਫਾਨ ਆਇਆ। ਗੁਰਨਾਮ ਸਿੰਘ ਜੀ ਯੂ ਐਸ ਏ ਆਲ ਜੀ ਨੂੰ ਧੰਨਵਾਦ। ਇਹ ਜੋੜੀ ਭਾਈ ਆ ਹੈਪੀ ਕਲਿਆਣ ਵਾਲਾ ਭਰਾ ਸਾਡਾ ਬੜੇ ਚਿਰਾਂ ਬਾਅਦ ਮਿਲਿਆ, ਬੜੀਆਂ ਠੋਕ ਠੋਕ ਕੇ ਕਬੱਡੀਆਂ ਪਾਈਆਂ। ਮੈਂ ਆਪਣੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਗੁਰਨਾਮ ਸਿੰਘ ਜੀ ਯੂ ਐਸ ਏ ਵਿਸ਼ੇਸ਼ ਜੀ ਨੂੰ ਆਖਿਆ ਜਾ ਰਿਹਾ, ਬਹੁਤ ਬਹੁਤ ਧੰਨਵਾਦ ਵਿਸ਼ੇਸ਼।
ਹੁਣ ਕੁਲਜੀਤ ਨਡਾਲਾ ਵੱਲੋਂ ਅਨਾਉਂਸਮੈਂਟ ਕਰਵਾਈ ਗਈ ਹੈ, ਆਹ ਦੇ ਮੈਚ ਦੇ ਵਿੱਚ ਹਾਫ ਟਾਈਮ ਤੇ ਕੋਈ ਵੀ ਜ਼ਰੂਰੀ ਅਨਾਉਂਸਮੈਂਟ ਹਾਫ ਟਾਈਮ ਤੇ ਹੋ ਗਏ। ਆਹ ਮੈਚ ਦੇ ਵਿੱਚ ਜ਼ਰੂਰੀ ਅਨਾਉਂਸਮੈਂਟ ਆ, ਹਾਫ ਟਾਈਮ ਤੇ ਹੋ ਗਿਆ। ਔਰ ਰੇਡ ਹੋ ਪਈ ਆ, ਉਹ ਚੱਕੇ ਜਾਮ ਕਰੀ ਆਇਆ। ਉਹ ਕਹਿੰਦੇ ਗੁਰਪ੍ਰੀਤ ਨੂੰ ਸੂਜਾ ਕਹਿੰਦੇ ਆ, ਉਹ ਟੱਕਰ, ਉਹ ਬੱਲੇ ਬੱਲੇ, ਉਹ ਕਹਿੰਦੇ
ਚਿੱਟਾ ਰੁਮਾਲ ਤਿਆਰ ਹੈ ਮੁੜ ਬਾਈ ਦੀਆਂ ਡਾਢਾਂ ਕਹਿੰਦੇ ਬਾਈ ਦੀਆਂ ਸਪ੍ਰਿੰਟ ਹੈ। ਨੰਬਰ ਬਾਲਮ ਨੇ ਕਹਿੰਦੇ ਧੂਰਕੋਟ ਵਾਲੇ ਨੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਗੁੱਗੂ ਰਾਏ ਭਰਾਣੇ ਵਾਲਾ ਕਬੱਡੀ ਪਾ ਰਿਹਾ। ਲਓ ਗੁੱਗੂ ਇਸ ਵੇਲੇ ਰਾਏ ਭਰਾਣੇ ਵਾਲਾ ਮੇਰੇ ਵੀਰੋ ਰੇਡ ਖੇਡ ਦੇ ਮੈਦਾਨ ਦੇ ਵਿੱਚ ਪਾ ਰਿਹਾ ਹੈ। ਭਾਈ ਹੋਈ ਦੁੱਲਾ ਇਧਰ ਖਾਨ ਜੀ, ਜੱਸਾ ਸੰਘਵਾਲ ਜੀ ਪੁੱਜੇ ਨੇ। ਪਿਛਲੇ ਦਿਨੀ ਵੱਡਾ ਕੱਪ ਕਰਵਾਇਆ ਜੱਸਾ ਸੰਘਵਾਲ ਜੀ ਉਹਨਾਂ ਨੇ ਆਪਣੇ ਮਿੱਤਰਾਂ ਦੇ ਨਾਲ ਪੁੱਜੇ ਨੇ, ਨਾਲ ਬਾਗੜੀਆਂ ਵਾਲਾ ਕਾਲਾ। ਹਾਂਜੀ ਖਾਨ ਜੀ, ਬਹੁਤ ਬਹੁਤ ਧੰਨਵਾਦ ਹੈ। ਦੁੱਲਾ ਹਿੰਮਤਪੁਰੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਨਿਰਮਲ ਬਲੂੜ ਵਾਲਾ ਕੋਸ਼ਿਸ਼ ਕਰਦਾ ਹੈ। ਇੱਕ ਬੱਗਿਆਂ ਵਾਲੇ ਦੁੱਲੇ ਦੀ ਟੀਮ ਖੇਡ ਰਹੀ ਹੈ। ਜਲਾਲਪੁਰੀ ਪਾਲੇ ਦੀ ਅਰਸ਼ ਬਰਨਾਲੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਬਰਨਾਲਾ ਸ਼ਹਿਰ ਹੈ, ਪਰ ਇਹ ਜੀਰੇ ਇਲਾਕੇ ਦਾ ਬਰਨਾਲਾ ਪਿੰਡ ਹੈ। ਇਸ ਵੇਲੇ ਅਰਸ਼ ਨੇ ਵੱਧ ਕੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਤਿਆਰ ਹੈ, ਸਚਿਨ ਗੰਗੋਲੀ ਤੇ ਰਮਣਾ ਭਗਤੇ ਭਾਈ ਪਿੰਡ ਵਾਲਾ। ਇਹ ਸਦਾ ਨੰਬਰ ਰੇਡਰ ਦਾ ਹੈ। ਅਗਲੀ ਕਬੱਡੀ ਰਿੰਕੂ, ਰਿੰਕੂ ਖਰੈਂਟੀ ਮੇਰੇ ਵੀਰੋ, ਹਰਿਆਣੇ ਕਾ ਸ਼ੋਰਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ।
ਜੀ ਬਾਈ ਦੋ ਮਿੰਟ ਲੈਣੇ ਆ ਸਿਰਫ। ਸਾਡੇ ਅੱਜ ਦੇ ਮੁੱਖ ਮਹਿਮਾਨ ਰਾਣਾ ਗੁਰਜੀਤ ਸਿੰਘ ਐਮਐਲਏ।
ਜੀ ਆਇਆਂ ਨੂੰ।